ਕ੍ਰਿਵਾਹ ਗੁਰੂ ਸਾਹਿਬ ਜੀ ਸੋਰਠਿ ਮਹਲਾ 5 ਅਬਿਨਾਸੀ ਜੀਤੂ ਦਾਤਾ ਸਿਮਰਤ ਸਭ ਮਨ ਕੋਈ ਪਰ ਹੈ ਕੋਈ ਕਬੀ ਨਾਸੀ ਗੀਰ ਕੋ ਦਾਤਾ ਸਿਮਰਤ ਸਭ ਮਨ ਕੋਈ ਗੁਣ ਨਿਦਾਨ ਕੋ ਭਗਤਨ ਕੋ ਵਤਨ ਦਿਲ ਲਾਵੇ ਕੋਈ ਮੇਰੇ ਮਨ ਜਤ ਗੁਰੂ ਜਾ ਕੀ ਸਰਣ ਪਿਆ ਸੁਖ ਪਾਈਐ ਬੰਧੁਰ ਦੁਖ ਨ ਦੋਈ ਰਹਾਉ ਵਡਭਾਗੀ ਸਾਧ ਸੰਗਤਿ ਰਾਪਤ ਤਿਨ ਭੇਦਕ ਦੁਰਮਤਿ ਕੋਈ ਕਲਿਤਿ ਤੁੁਰ ਨਾਨਕ ਦਾਸ ਬਚੈ

ਦੀ ਦਾ ਕਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ